ਜਾ ਪਰ ਮੁਸਟ ਤ੍ਰਿਸ਼ੂਲ ਪ੍ਰਹਾਰਾ। ਸ਼ਿਵ ਨੇ ਜਿਸ ਨੂੰ ਤ੍ਰਿਸ਼ੂਲ ਦੀ ਮੁੱਠ ਮਾਰ ਦਿੱਤੀ, ਤਾ ਕੋਹ ਠੌਰ ਮਾਰ ਹੀ ਡਾਰਾ। ਬਸ ਉਸ ਨੂੰ ਉੱਥੇ ਹੀ ਮਾਰ ਸੁੱਟਿਆ। ਐਸੋ ਭਇਓ ਬੀਰ ਘਮਸਾਨਾ। ਇਸ ਤਰ੍ਹਾਂ ਦਾ ਯੋਧਿਆਂ ਦਾ ਘਮਾਸਾਨ ਦਾ ਯੁੱਧ ਹੋਇਆ। ਭੱਕ ਭਕਾਏ ਤਹਿ ਜਗੇ ਮਸਾਨਾ। ਕਿ ਉੱਥੇ ਭੱਕ ਭੱਕ ਕਰਕੇ ਮਸਾਨ ਜਾਗ ਪਏ। ਦੋਹਰਾ। ਤੀਰ ਤਬਰ ਬਰਛੀ ਬਿੱਛੂ ਬਰਸੇ ਬਿਸਕ ਅਨੇਕ। ਅਨੇਕਾਂ ਤੀਰ, ਕੁਹਾੜੇ, ਬਰਛੀਆਂ, ਬਿਛੂਏ ਅਤੇ ਜ਼ਹਿਰ ਦੀ ਪਾਣ ਵਾਲੇ ਬਾਣ ਚੱਲੇ ਸਨ। ਸਭ ਸੂਰਾ ਜੂਝਤ ਭਏ ਸਾਬਤ ਬਚਾ ਨਾ ਏਕ। ਸਾਰੇ ਸੂਰਮੇ ਲੜਦੇ ਹੋਏ ਸ਼ਹੀਦ ਹੋ ਗਏ, ਉਹਨਾਂ ਵਿੱਚੋਂ ਕੋਈ ਵੀ ਜਿੰਦਾ ਨਹੀਂ ਬਚਿਆ। ਚੌਪਈ। ਕਟ ਕਟ ਮਰੇ ਨਰੇਸ ਦੁਖੰਡਾ। ਇੱਕ ਦੂਜੇ ਨੂੰ ਕੱਟ ਵੱਢ ਕੇ ਰਾਜੇ ਦੋ ਦੋ ਟੋਟੇ ਹੋ ਕੇ ਮਰ ਗਏ। ਬਾਏ ਹਨੇ ਗਿਰ ਗਏ ਜਨ ਝੰਡਾ। ਉਹ ਇੰਜ ਪ੍ਰਤੀਤ ਹੁੰਦੇ ਹਨ ਮਾਨੋ ਹਵਾ ਦੇ ਮਾਰੇ ਝੰਡੇ ਡਿੱਗੇ ਹੋਣ। ਸੂਲ ਸੰਭਾਰ ਰੁਦਰ ਜਬ ਪਰਿਓ। ਤ੍ਰਿਸ਼ੂਲ ਨੂੰ ਸੰਭਾਲ ਕੇ ਜਦੋਂ ਸ਼ਿਵ ਵੈਰੀ ਦਲ ਉੱਤੇ ਜਾ ਪਿਆ। ਚਿੱਤਰ ਬਚਿੱਤਰ ਆਯੋਧਨ ਕਰਿਓ। ਤਾਂ ਉਸਨੇ ਅਲੌਕਿਕ ਤਰ੍ਹਾਂ ਦਾ ਯੁੱਧ ਕੀਤਾ। ਭਾਜ ਭਾਜ ਤਬ ਚਲੇ ਨਰੇਸਾ। ਯੱਗ ਵਿੱਚ ਸ਼ਾਮਲ ਹੋਣ ਲਈ ਆਏ ਰਾਜੇ ਭੱਜਦੇ ਹੋਏ ਚਲੇ ਗਏ। ਜਗ ਵਿਸਾਰ ਸੰਭਾਰਿਓ ਦੇਸਾ। ਅਤੇ ਦਕਸ਼ ਦੇ ਯੱਗ ਨੂੰ ਭੁਲਾ ਕੇ ਉਹਨਾਂ ਨੇ ਆਪਣੇ ਦੇਸ਼ਾਂ ਨੂੰ ਯਾਦ ਕੀਤਾ। ਜਬ ਰਨ ਰੁਦਰ ਰੁਦਰ ਹੋਏ ਧਾਏ। ਜਦੋਂ ਸ਼ਿਵ ਨੇ ਭਿਆਨਕ ਰੂਪ ਹੋ ਕੇ ਧਾਵਾ ਕੀਤਾ। ਭਾਜਤ ਭੂਪ ਨ ਬਾਚਨ ਪਾਏ। ਤਦੋਂ ਭੱਜੇ ਜਾਂਦੇ ਰਾਜੇ ਵੀ ਉਸ ਦੀ ਮਾਰ ਤੋਂ ਬਚ ਨਾ ਸਕੇ। ਤਬ ਸਭ ਭਰੇ ਤੇਜ ਤਨ ਰਾਜਾ। ਫਿਰ ਸਾਰੇ ਰਾਜੇ ਕ੍ਰੋਧ ਨਾਲ ਭਰ ਗਏ। ਬਾਜਣ ਲੱਗੇ ਅਨੰਤਨ ਬਾਜਾ। ਅਤੇ ਅਨੰਤ ਕਿਸਮਾਂ ਦੇ ਮਾਰੂ ਵਾਜੇ ਵੱਜਣ ਲੱਗੇ। ਮਚਿਓ ਬਹੁਰ ਘੋਰ ਸੰਗਰਾਮਾ। ਫਿਰ ਘਮਾਸਾਨ ਦਾ ਯੁੱਧ ਮਚਣ ਲੱਗਿਆ। ਜਮ ਕੋ ਭਰਾ ਛਿਨਕ ਮਹਿ ਧਾਮਾ। ਜਮ ਦਾ ਘਰ ਇੱਕ ਛਿਨ ਵਿੱਚ ਹੀ ਭਰ ਦਿੱਤਾ ਗਿਆ। ਭੂਪਤ ਫਿਰੇ ਯੁੱਧ ਕੇ ਕਾਰਨ। ਘਰਾਂ ਨੂੰ ਭੱਜੇ ਜਾਂਦੇ ਰਾਜੇ ਜੰਗ ਕਰਨ ਲਈ ਫਿਰ ਮੁੜ ਪਏ। ਲੈ ਲੈ ਬਾਣ ਪਾਨ ਹਥਿਆਰਨ। ਹੱਥਾਂ ਵਿੱਚ ਧਨੁਸ਼, ਬਾਣ ਅਤੇ ਸ਼ਸਤਰ ਲੈ ਕੇ। ਧਾਏ ਧਾਏ ਅਰ ਕਰਤ ਪ੍ਰਹਾਰਾ। ਭੱਜ ਭੱਜ ਕੇ ਵੈਰੀ ਉੱਪਰ ਇਸ ਤਰ੍ਹਾਂ ਵਾਰ ਕਰਦੇ ਸਨ। ਜਨ ਕਰ ਚੋਟ ਭਰਤ ਕਰਿਆਰਾ। ਮਾਨੋ ਘੜਿਆਲ ਉੱਤੇ ਚੋਟਾਂ ਪੈਂਦੀਆਂ ਹੋਣ।
ਖੰਡ ਖੰਡ ਰਣ ਗਿਰੇ ਅਖੰਡਾ। ਨਾ ਖੰਡਿਤ ਹੋਣ ਵਾਲੇ ਸੂਰਮੇ ਟੋਟੇ ਟੋਟੇ ਹੋ ਕੇ ਰਣ ਭੂਮੀ ਵਿੱਚ ਡਿੱਗ ਪਏ। ਕਾਪਿਓ ਖੰਡ ਨਵੇਂ ਬ੍ਰਹਮੰਡਾ। ਨੌ ਖੰਡਾਂ ਵਾਲਾ ਬ੍ਰਹਿਮੰਡ ਕੰਬਣ ਲੱਗਿਆ। ਛਾੜ ਛਾੜ ਅਸ ਗਿਰੇ ਨਰੇਸਾ। ਅਤੇ ਤਲਵਾਰਾਂ ਛੱਡ ਛੱਡ ਕੇ ਰਾਜੇ ਡਿੱਗ ਪਏ। ਮਚਿਓ ਯੁੱਧ ਸੁਅੰਬਰ ਜੈਸਾ। ਸੁਅੰਬਰ ਵਰਗਾ ਜੰਗ ਦਾ ਦ੍ਰਿਸ਼ ਪੇਸ਼ ਹੋ ਗਿਆ। ਨਰਾਜ ਛੰਦ। ਅਰੁਝੇ ਕਿਕਾਣੀ। ਘੋੜ ਚੜੇ ਸੂਰਮੇ ਆਪਸ ਵਿੱਚ ਉਲਝੇ ਹੋਏ ਸਨ। ਧਰੇ ਸ਼ਸਤਰ ਪਾਣੀ। ਉਹਨਾਂ ਦੇ ਹੱਥਾਂ ਵਿੱਚ ਸ਼ਸਤਰ ਫੜੇ ਹੋਏ ਸਨ। ਪਰੀ ਮਾਰ ਬਾਣੀ। ਇੱਕ ਦੂਜੇ ਨੂੰ ਤੀਰਾਂ ਦੀ ਮਾਰ ਪੈ ਰਹੀ ਸੀ। ਕੜਕੇ ਕਮਾਣੀ। ਅਤੇ ਕਮਾਨਾਂ ਕੜਕ ਰਹੀਆਂ ਸਨ। ਝੜਕੇ ਕਿਰਪਾਣੀ। ਯੋਧੇ ਇੱਕ ਦੂਜੇ ਉੱਤੇ ਕਿਰਪਾਨਾਂ ਝਾੜਦੇ ਸਨ। ਧਰੇ ਧੂਲ ਤਾਣੀ। ਧਰਤੀ ਉੱਤੇ ਧੂੜ ਛਾ ਗਈ ਸੀ। ਚੜੇ ਬਾਣ ਸਾਣੀ। ਸਾਣਾ ਉੱਤੇ ਚੜ੍ਹ ਕੇ ਤੇਜ਼ ਕੀਤੇ ਬਾਣ ਚੱਲਦੇ ਸਨ। ਰਟੈ ਏਕ ਪਾਣੀ। ਕਈ ਇੱਕ ਘਾਇਲ ਪਾਣੀ ਮੰਗ ਰਹੇ ਸਨ। ਚਵੀ ਚਾਵ ਡਾਣੀ। ਚੁੜੇਲਾਂ ਬੋਲਦੀਆਂ ਸਨ। ਛੁਟੇ ਹਾਣ ਹਾਣੀ। ਹਾਣੀ ਨਾਲ ਹਾਣ ਜੁਟਿਆ ਹੋਇਆ ਸੀ। ਹਸੀ ਦੇਵ ਰਾਣੀ। ਦੇਵ ਰਾਣੀਆਂ ਅਪਸਰਾਵਾਂ ਹੱਸਦੀਆਂ ਸਨ। ਚਮਕੇ ਕਿਰਪਾਣੀ। ਅਤੇ ਕਿਰਪਾਨਾਂ ਚਮਕਦੀਆਂ ਸਨ। ਬ੍ਰਿਧ ਨਰਾਜ ਛੰਦ। ਸੋ ਮਾਰ ਮਾਰ ਸੂਰਮਾ ਪੁਕਾਰ ਮਾਰ ਕੇ ਚਲੇ। ਮਾਰੋ ਮਾਰੋ ਕਹਿੰਦੇ ਹੋਏ ਸੂਰਮੇ ਵੈਰੀ ਨੂੰ ਮਾਰਨ ਲਈ ਚੱਲਦੇ ਸਨ। ਅਨੰਤ ਰੁਦਰ ਕੇ ਗਣੋ ਬੇਅੰਤ ਬੀਰਹਾ ਦਲੇ। ਰੁਦਰ ਦੇ ਅਨੰਤ ਗਣਾਂ ਨੇ ਬੇਅੰਤ ਸੂਰਮਿਆਂ ਨੂੰ ਦਲ ਦਿੱਤਾ। ਘਮੰਡ ਘੋਰ ਸਾਵਣੀ ਅਘੋਰ ਜਿਉ ਘਟਾ ਉਠੀ। ਸ਼ਿਵ ਦੇ ਗਣਾਂ ਦਾ ਵੱਡਾ ਭਾਰ ਦਲ ਇੰਜ ਸੀ ਜਿਵੇਂ ਸਾਵਨ ਦੀ ਘਨਘੋਰ ਘਟਾ ਚੜ੍ਹਦੀ ਹੈ। ਅਨੰਤ ਬੂੰਦ ਬਾਣ ਧਾਰ ਸੂਰ ਕ੍ਰੁੱਧ ਕੈ ਪੁੱਠੀ। ਪੂਰੇ ਕ੍ਰੋਧ ਨਾਲ ਚੱਲੇ ਬਾਣ ਅਨੰਤ ਬੂੰਦਾਂ ਦੀ ਝੜੀ ਵਾਂਗ ਵਰ ਰਹੇ ਸਨ। ਨਰਾਜ ਛੰਦ। ਬੇਅੰਤ ਸੂਰ ਧਾਵਹੀ। ਬੇਅੰਤ ਸੂਰਮੇ ਭੱਜ ਰਹੇ ਸਨ। ਸੋ ਮਾਰ ਮਾਰ ਘਾਵਹੀ। ਅਤੇ ਮਾਰੋ ਮਾਰੋ ਬੋਲ ਰਹੇ ਸਨ। ਅਘਾਏ ਘਾਏ ਉੱਠਹੀ। ਜ਼ਖਮ ਖਾ ਕੇ ਅਤਪਤ ਯੋਧੇ ਫਿਰ ਉੱਠ ਖਲੋਂਦੇ ਸਨ। ਅਨੇਕ ਬਾਣ ਬੁੱਠਹੀ। ਅਤੇ ਅਨੇਕਾਂ ਬਾਣਾਂ ਦੀ ਵਰਖਾ ਕਰਦੇ ਸਨ। ਅਨੰਤ ਅਸਤਰ ਸੱਜ ਕੈ।
ਅਸ਼ਤਰ ਨਾਲ ਸੱਜ ਕੇ ਚਲੈ ਸੋ ਬੀਰ ਗੱਜ ਕੈ। ਅਤੇ ਗੱਜ ਵੱਜ ਕੇ ਅਨੰਤ ਸੂਰਮੇ ਜੰਗ ਨੂੰ ਚੱਲ ਰਹੇ ਸਨ। ਨਿਰਭੈ ਹਥਿਆਰ ਚਾਰਹੀ। ਭੈ ਤੋਂ ਰਹਿਤ ਹੋ ਕੇ ਸ਼ਸਤਰ ਚਲਾਉਂਦੇ ਸਨ। ਸੋ ਮਾਰ ਮਾਰ ਉਚਾਰਹੀ। ਅਤੇ ਮੂੰਹੋਂ ਮਾਰੋ ਮਾਰੋ ਬੋਲਦੇ ਸਨ। ਘਮੰਡ ਘੋਰ ਜਿਉ ਘਟਾ। ਸਾਵਨ ਦੀ ਘਨਘੋਰ ਘਟਾ ਵਾਂਗ। ਚਲੇ ਬਨਾਹੇ ਤਿਉ ਥਟਾ। ਯੋਧੇ ਠਾਠ ਬਣਾ ਕੇ ਚੱਲੇ ਸਨ। ਸੋ ਸ਼ਸਤਰ ਸੂਰ ਸੋਭਹੀ। ਸੂਰਮੇ ਸ਼ਸਤਰਾਂ ਨਾਲ ਸੋਭ ਰਹੇ ਸਨ। ਸੁਤਾ ਸੁਰਾਨ ਲੋਭਹੀ। ਉਹਨਾਂ ਨੂੰ ਵੇਖ ਕੇ ਦੇਵ ਕੰਨਿਆਵਾਂ ਲੁਭਾਇਮਾਨ ਹੋ ਰਹੀਆਂ ਸਨ। ਸੋ ਬੀਰ ਬੀਨ ਕੈ ਬਰੈ। ਉਹ ਸੂਰਮਿਆਂ ਨੂੰ ਚੁਣ ਚੁਣ ਕੇ ਵਰ ਰਹੀਆਂ ਸਨ। ਸੁਰੇਸ ਲੋਕ ਵਿਚਰੈ। ਅਤੇ ਇੰਦਰ ਲੋਕ ਵਿੱਚ ਖੁਸ਼ੀ ਨਾਲ ਵਿਚਰਦੀਆਂ ਸਨ। ਸੋ ਤਰਾਸ ਭੂਪ ਜੇ ਭਜੇ। ਡਰ ਨਾਲ ਜਿਹੜੇ ਰਾਜੇ ਜੰਗ ਤੋਂ ਭੱਜ ਗਏ ਸਨ। ਸੋ ਦੇਵ ਪੁੱਤਰ ਕਾ ਤਜੇ। ਉਹਨਾਂ ਨੂੰ ਦੇਵ ਕੰਨਿਆਵਾਂ ਨੇ ਤਿਆਗ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।